ਫੜਨਗੇ। ਖੜ ਕੇ ਲਿਆਂਦਾ ਆਲੂ ਭੂਆ ਐਸ਼ ਕਰੇ, ਫੁੱਫੜ ਲਾਵੇ ਝਾੜੂ ਭੂਆ ਐਸ਼ ਕਰੇ। ਕੱਚ ਦੇ ਗਲਾਸ ਵਿੱਚ ਤੋਤਾ ਬੋਲਦਾ, ਮੈਂ ਨੀ ਭੂਆ ਕੋਲੇ ਜਾਣਾ, ਫੁੱਫੜ ਜਾਦੇ ਬੋਲਦਾ, ਮੈਂ ਨੀ।
ਇਹ ਪ੍ਰੋਗਰਾਮ ਜੀ ਮੈਂ ਪਹਿਲੀ ਵਾਰ ਕਰਵਾ ਰਹੀ ਹਾਂ। ਸਾਰੀਆਂ ਧੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਨਾਲ ਸਾਥ ਸਹਿਯੋਗ ਦਿੱਤਾ। ਇਹ ਪ੍ਰੋਗਰਾਮ ਸੱਭਿਆਚਾਰ ਅਸੀਂ ਹਰ ਸਾਲ ਇਸ ਤਰ੍ਹਾਂ ਮਨਾਇਆ ਜਾਵੇਗਾ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਨਾਲ ਸਹਿਯੋਗ ਦਿੱਤਾ ਜੀ।
ਜੋ ਅੱਜ ਪਿੰਡ ਮੈਦੇਵਾਸ ਪ੍ਰੋਗਰਾਮ ਕਰਵਾਇਆ ਜਾ ਰਿਹਾ ਜੀ, ਕਿਸ ਉਦੇਸ਼ ਨੂੰ ਲੈ ਕੇ, ਕਿਸ ਮੰਤਵ ਨੂੰ ਲੈ ਕੇ ਕਰਵਾਇਆ ਜਾ ਰਿਹਾ?
ਨਹੀਂ ਜੀ, ਜਿਹੜਾ ਇਹ ਅੱਜ ਸਾਡੇ ਪਿੰਡ ਪੱਧਰ ਤੇ ਪ੍ਰੋਗਰਾਮ ਕਰਾਇਆ ਜਾ ਰਿਹਾ, ਵੈਸੇ ਤਾਂ ਦੇਖੋ ਜੀ ਇਹ ਸਾਰੇ ਪਿੰਡਾਂ ਦੇ ਵਿੱਚ ਹੀ ਕਰਾਇਆ ਜਾ ਰਿਹਾ, ਹਰੇਕ ਪਿੰਡ ਪੱਧਰ ਤੇ ਕਰਾਇਆ ਜਾਂਦਾ ਪ੍ਰੋਗਰਾਮ। ਇਹ ਜਿਹੜਾ ਪ੍ਰੋਗਰਾਮ ਆ ਸਾਡਾ ਸੱਭਿਆਚਾਰ ਪ੍ਰੋਗਰਾਮ ਹੈ। ਇੱਥੇ ਜਿਵੇਂ ਸਾਡੇ ਪੁਰਾਣਾ ਵਿਰਸੇ ਨੂੰ ਦੇਖਿਆ ਜਾਂਦਾ, ਜਿਵੇਂ ਸਾਡੀਆਂ ਧੀਆਂ ਭੈਣਾਂ ਇੱਥੇ ਆਉਂਦੀਆਂ ਨੇ, ਇੱਕ ਦੂਜੇ ਨਾਲ ਮਤਲਬ ਕਿ ਮਿਲਦੀਆਂ ਜੁਲਦੀਆਂ ਨੇ, ਆਪਦਾ ਪੁਰਾਣਾ ਸਹੇਲਪਣਾ ਇੱਕ ਦੂਜੇ ਨਾਲ ਮਿਲਿਆ ਜੁਲਿਆ ਜਾਂਦਾ। ਜੇ ਅਸੀਂ ਸੋਚਿਆ ਜਾਵੇ ਤਾਂ ਜਿਹੜਾ ਅਸੀਂ ਇਹ ਪ੍ਰੋਗਰਾਮ ਸਾਡੇ ਮਤਲਬ ਕਿ ਪੁਰਾਣਾ ਪ੍ਰੋਗਰਾਮ ਮਿਥਿਆ ਵੀ ਸੱਭਿਆਚਾਰ ਪ੍ਰੋਗਰਾਮ ਤੀਆਂ ਦਾ, ਵੀ ਇਹਦੇ ਨਾਲ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਨੇ ਆਪਸ ਵਿੱਚ ਦੇ ਵਿੱਚ, ਕੁੜੀਆਂ ਦਾ ਪਿਆਰ ਵੱਧਦਾ। ਬਾਕੀ ਪਿੰਡ ਪੱਧਰ ਤੇ ਜਿਹੜੇ ਪ੍ਰੋਗਰਾਮ ਕਰਾਏ ਜਾਂਦੇ ਨੇ, ਇੱਥੇ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਦਾ ਆਪਸ ਵਿੱਚ ਪਿਆਰ ਵੱਧਦਾ। ਹਰੇਕ ਮਤਭੇਦ ਨੂੰ ਪਿੱਛੇ ਹਟ ਕੇ ਅਸੀਂ ਜਿਹੜਾ ਇਹ ਪ੍ਰੋਗਰਾਮ ਕਰਾਇਆ ਸਾਡੇ ਪਿੰਡ ਪੱਧਰ ਤੇ, ਕਿਸੇ ਰਾਜਨੀਤੀ ਪ੍ਰੋਗਰਾਮ ਦੇ ਜ਼ਰੀਏ ਵਿੱਚ ਨਹੀਂ ਕਰਾਇਆ ਗਿਆ, ਸਿਰਫ ਇਹ ਪਿੰਡ ਦਾ ਪ੍ਰੋਗਰਾਮ ਆ, ਪਿੰਡ ਪੱਧਰ 'ਤੇ ਹੀ ਕਰਾਇਆ ਗਿਆ। ਇੱਥੇ ਸਾਰੀਆਂ ਪਿੰਡ ਦੀਆਂ ਕੁੜੀਆਂ ਨੂੰ ਮਤਲਬ ਕਿ ਸੱਦਾ ਦਿੱਤਾ ਗਿਆ, ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਕਰਾਇਆ ਗਿਆ ਜੀ। ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਤਲਬ ਕਿ ਇਹ ਪ੍ਰੋਗਰਾਮ ਉਲੀਕਿਆ, ਕੁੜੀਆਂ ਨੂੰ ਇਕੱਠੀਆਂ ਹੋਣ ਵਾਸਤੇ ਇੱਥੇ ਉਲੀਕਿਆ ਗਿਆ ਪ੍ਰੋਗਰਾਮ, ਤਾਂ ਕਿ ਇਕੱਲੀਆਂ ਹੀ ਕੁੜੀਆਂ ਵਾਸਤੇ ਨਹੀਂ ਹੈਗਾ, ਜਿਵੇਂ ਪਿੰਡ ਦੀਆਂ ਬਹੂਆਂ ਨੇ ਵੀ ਜਿਹੜੀਆਂ ਨਹੀਂ ਵੀ ਆਪਣੇ ਪੇਕੇ ਜਾਂਦੀਆਂ ਹੈ ਨਾ, ਚਲੋ ਕਿਸੇ ਦੀ ਕੋਈ ਨਾ ਕੋਈ ਮਜਬੂਰੀ ਹੁੰਦੀ ਆ। ਵੈਸੇ ਅੱਜ ਕੱਲ੍ਹ ਤਾਂ ਅਸੀਂ ਆਮ ਹੀ ਦੇਖਦੇ ਹਾਂ ਵੀ ਜਿਹੜੀਆਂ ਪਿੰਡ ਦੀਆਂ ਬਹੂਆਂ ਨੇ ਉਹ ਵੀ ਆਪਣੇ ਸਹੁਰੇ ਘਰ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਮਨਾਉਂਦੀਆਂ ਨੇ। ਇਹ ਭੈਣ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹਨੇ ਮਤਲਬ ਕਿ ਇਹ ਪ੍ਰੋਗਰਾਮ ਨੂੰ ਨੇਪਰੇ ਚੜ੍ਹਾਇਆ, ਇੱਕ ਦੂਜੀਆਂ ਭੈਣਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਨੇਪਰੇ ਚੜ੍ਹਿਆ। ਧੰਨਵਾਦ।
ਦੀਪ ਮੈਡਮ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ ਸੱਭਿਆਚਾਰਕ, ਤੇ ਸਾਰੀਆਂ ਕੁੜੀਆਂ ਚਿੜੀਆਂ ਇੱਥੇ ਇਕੱਠੀਆਂ ਹੋਈਆਂ ਤੇ ਉਹਨਾਂ ਨੇ ਬਹੁਤ ਜ਼ਿਆਦਾ ਆਨੰਦ ਮਾਣਿਆ ਤੇ ਬਹੁਤ ਬਹੁਤ ਧੰਨਵਾਦ ਕੁਲਦੀਪ ਮੈਡਮ ਦਾ। ਧੰਨਵਾਦ ਜੀ।
ਸੈਕਟਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਸਾਰੀਆਂ ਬੀਬੀਆਂ ਭੈਣਾਂ ਨੂੰ ਮਿਲਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਕੁਲਦੀਪ ਭੈਣ ਜੀ ਦਾ।
ਅਸੀਂ ਕੁਲਦੀਪ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜਾਬੀ ਵਿਰਸਾ ਦੁਬਾਰਾ ਤੋਂ ਸਰਚਾਇਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਕੌਰ ਦਾ ਭੈਣ ਜੀ ਦਾ ਬਹੁਤ ਧੰਨਵਾਦ ਕਹਿ ਰਹੇ ਹਾਂ ਅਸੀਂ, ਕਾਂਗਰਸ ਪਾਰਟੀ ਦਾ ਧੰਨਵਾਦ ਕੁਲਦੀਪ ਕੌਰ ਭੈਣ ਜੀ ਦਾ।
ਕੁਲਦੀਪ ਕੌਰ ਸੈਕਟਰੀ ਪੰਜਾਬ ਮਹਿਲਾ ਕਾਂਗਰਸ ਦਾ ਬਹੁਤ ਬਹੁਤ ਭੈਣ ਜੀ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਸਾਰੀਆਂ ਭੈਣਾਂ ਨੂੰ ਸੱਦਾ ਦੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸੱਭਿਆਚਾਰਕ ਪ੍ਰੋਗਰਾਮ ਤੀਆਂ ਦਾ ਰੱਖਿਆ ਗਿਆ ਸੀ ਕੁਲਦੀਪ ਕੌਰ ਵੱਲੋਂ, ਬਹੁਤ ਬਹੁਤ ਵਧੀਆ ਲੱਗਿਆ। ਧੰਨਵਾਦ ਕੁਲਦੀਪ ਕੌਰ ਦਾ।
ਮੈਨੂੰ ਤਾਂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਭੈਣ ਜੀ ਵੱਲੋਂ ਬਹੁਤ ਬਹੁਤ ਧੰਨਵਾਦ। ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ। ਗਾਹਾਂ ਨੂੰ ਤੀਆਂ ਲਵਾਉਂਦੇ ਰਹਿਣ, ਰੱਬ ਇਹਨਾਂ ਦੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੈਕਟਰੀ ਮਹਿਲਾ ਕਾਂਗਰਸ। ਮੈਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਭੈਣਾਂ ਨੇ ਮੈਨੂੰ ਸਹਿਯੋਗ ਦਿੱਤਾ। ਮੈਂ ਹਰ ਇੱਕ ਭੈਣ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੜਨਗੇ। ਫੜ ਕੇ ਲਿਆਂਦਾ ਆਲੂ ਭੂਆ ਐਸ਼ ਕਰੇ, ਫੁੱਫੜ ਲਾਵੇ ਝਾੜੂ ਭੂਆ ਐਸ਼ ਕਰੇ। ਕੰਚ ਦੇ ਗਲਾਸ ਵਿੱਚ ਤੋਤਾ ਬੋਲਦਾ, ਮੈਂ ਨੀ ਭੂਆ ਕੋਲੇ ਜਾਣਾ, ਫੁੱਫੜ ਜਾਦੇ ਬੋਲਦਾ। ਮੈਂ ਨੀ ਭੂਆ ਕੋਲੇ ਜਾਣਾ, ਫੁੱਫੜ ਜਾਦੇ ਬੋਲਦਾ। ਭੂਆ ਆਈ ਕੀ ਕੁਝ ਲਿਆਈ, ਭੂਆ ਆਈ ਕੀ ਕੁਝ ਲਿਆਈ, ਨਾਲੇ ਲਿਆਈ ਕੇਲੇ, ਨੀ ਨਾਲੇ ਲਿਆਈ ਕੇਲੇ, ਪਿੰਡੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਪਿੰਡੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ।
ਚੁੱਲ੍ਹੇ ਤੇ ਪਈ ਡੱਬੀ ਚੱਕਣੀ ਨਾ ਆਵੇ, ਚੁੱਲ੍ਹੇ ਤੇ ਪਈ ਡੱਬੀ ਚੱਕਣੀ ਨਾ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖਣੀ ਨਾ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖਣੀ ਨਾ ਆਵੇ। ਚੁੱਲ੍ਹੇ ਤੇ ਪਈ ਡੱਬੀ ਚੱਕਣੀ ਵੀ ਆ ਗਈ, ਚੁੱਲ੍ਹੇ ਤੇ ਪਈ ਡੱਬੀ ਚੱਕਣੀ ਵੀ ਆ ਗਈ, ਵੀਰ ਗਿਆ ਪਰਦੇਸ ਭਾਬੋ ਰੱਖਣੀ ਵੀ ਆ ਗਈ, ਵੀਰ ਗਿਆ ਪਰਦੇਸ ਭਾਬੋ ਰੱਖਣੀ ਵੀ ਆ ਗਈ। ਬਾਹਮਣਾਂ ਦੀ ਬੇਰੀ ਉੱਤੇ ਬੇਰ ਖਾਣ ਗਈ ਸੀ, ਬਾਹਮਣਾਂ ਦੀ ਬੇਰੀ ਉੱਤੇ ਬੇਰ ਖਾਣ ਗਈ ਸੀ, ਉਹਨਾਂ ਦੀ ਡਿੱਗ ਪਈ ਕੰਧ ਵੇ ਦਰਜੀਆ ਆ ਕੁੜਤੀ, ਏ ਮੇਰੇ ਤੰਗ ਵੇ ਦਰਜੀਆ ਆ ਕੁੜਤੀ, ਮੇਰੇ ਤੰਗ ਵੇ ਦਰਜੀਆ ਆ ਕੁੜਤੀ।
ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ। ਨਾਲੇ ਦੁੱਧ ਰਿੜਕਾਂ, ਨਾਲੇ ਕਰਾਂ ਚਪੇੜਾਂ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ। ਟੇਢਾ ਦੇਖਦਾ ਨੀ, ਜਦੋਂ ਪਾਲਾਂ ਤੇ ਟੇਢਾ ਟੇਢਾ ਵੇਖਦਾ ਨੀ,
ਪੇਕਿਆਂ ਦੇ ਘਰ ਮੱਝ ਲਵੇਰੀ, ਪੇਕਿਆਂ ਦੇ ਘਰ ਮੱਝ ਲਵੇਰੀ, ਸਹੁਰਿਆਂ ਦੇ ਘਰ ਕੱਟੀ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਬਿਨਾ। ਸੋ ਪੇਕਿਆਂ ਦੇ ਘਰ ਨਿੱਤ ਨਵੀਂ ਪਾਵਾਂ, ਸਹੁਰਿਆਂ ਦੇ ਘਰ ਲੀਰ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਹੀਰ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕਦੇ ਹੀਰ ਬਿਨਾ, ਮੇਰੇ ਵਰਗੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀ ਤੇ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਕਦੇ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਕਦੇ ਫੇਰ ਵੇ ਮਨਾ।
ਖੇਡ ਲਿਓ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜੂਗਾ ਨੀ ਕੋਈ ਬੂਝੜ ਜਾ ਜੱਟ, ਨੀ ਕੋਈ ਬੂਝੜ ਜਾ ਜੱਟ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ। ਮੇਰੀ ਮੰਮਾ ਦਾ ਗੋਰਾ ਗੋਰਾ ਰੰਗ, ਮੇਰੀ ਮੰਮਾ ਦਾ ਗੋਰਾ ਗੋਰਾ ਰੰਗ।